ਇੱਧਰ ਆਓ ਤੂੰ, ਇਹਨੂੰ ਫੜ, ਕਿੱਧਰ ਗਿਆ ਉਹ ਭਲਾ? ਭਾਈ, ਤੁਸੀਂ ਕਿਉਂ ਮਾਹੌਲ?
ਇੱਕ ਮਿੰਟ ਯਾਰ, ਇੱਕ ਮਿੰਟ। ਤੁਹਾਡਾ ਪਿੰਡ ਕਿਹੜਾ ਜੀ? ਪਿੰਡ ਕਿਹੜਾ? ਪਿੰਡ ਕਿਹੜਾ ਜੀ ਤੁਹਾਡਾ?
Local sir.
Bhai Sahib, ਚੱਲ ਜਾਓ, ਹੁਣ ਮੈਂ ਤੁਹਾਨੂੰ ਲਾਸਟ ਵਾਰਨਿੰਗ ਦੇ ਰਿਹਾ ਜੀ।
ਸਰ, ਆਪਾਂ ਉਹ ਵੀ ਖਲੋਤੇ ਜੀ।
ਲਾਸਟ ਯਾਰ, ਮੈਂ ਤੈਨੂੰ ਪਹਿਲਾਂ ਕਹਿਣਾ,
ਪਹਿਲਾਂ ਸਰ, ਆਪ ਹੀ ਬਦਮਾਸ਼ੀਆਂ ਕਰਦੇ, ਆਪ ਅਸੀਂ ਕੁਛ ਆਪ ਇਹ ਗਾਲ ਕੱਢੀ ਸਰ।
ਮੈਂ ਸ਼੍ਰੀਮਾਨ ਤੁਸੀਂ ਐਂ ਕਰੋ, ਚਲੋ ਜੀ ਨਾਲ ਫਿਰ, ਚਲੋ।
ਹਾਂਜੀ।
ਚਲੋ ਜੀ, ਚਲੋ।
ਸਰ, ਇੱਕ ਇੰਸਪੈਕਟਰ ਸਰ, ਮੈਂ ਫਿਰ ਜਾ ਰਿਹਾ।
ਚਲੋ, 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 ਜਾਓ ਯਾਰ, ਨਾ ਕਰੋ ਸਾਰਿਆਂ ਨੂੰ ਅਸੀਂ ਉੱਥੋਂ ਇਸੇ ਕਰਕੇ ਆਏ ਇੰਨੇ ਜਣੇ।
ਉਹਨਾਂ ਨੂੰ ਸਰ ਕਹੋ ਸਾਨੂੰ ਵੀ। ਸਰ, ਉਹ ਖਲੋਤੇ ਸਾਹਮਣੇ, ਸਾਨੂੰ ਵੀ ਕਹੀ ਯਾਰ।
ਇਹਨੂੰ ਫੜ ਕੇ ਅੰਦਰ ਬਿਠਾਓ ਯਾਰ, ਚਲੋ, ਚਲੋ ਅੰਦਰ ਬਿਠਾਓ, ਬਿਠਾਓ ਅੰਦਰ। ਤੁਸੀਂ ਯਾਰ ਹਰ ਜਗ੍ਹਾ ਤੁਰੇ ਫਿਰਦੇ ਹੋ। ਸਿਰਫ ਜਿਹਦਾ ਘਰ ਹੈ ਉਹ ਅੰਦਰ ਚੱਲ ਜਾਓ, ਬਾਕੀ ਆਪੇ ਆਪੇ ਨਿਕਲੋ। ਭੈਣ ਜੀ, ਜੇ ਵਾਧੂ ਕੋਈ ਵੀ ਬੰਦਾ ਤੁਹਾਡੇ ਇੱਥੇ ਨਾ ਵਸਨੀਕ ਹੋਇਆ, ਉਹਨੂੰ ਤੁਸੀਂ ਅੰਦਰ ਬਿਠਾਇਆ, ਤੁਹਾਡੇ ਖਿਲਾਫ ਵੀ ਕਾਰਵਾਈ ਹੋਏਗੀ। ਤੇਰਾ ਕਿਹੜਾ ਪਿੰਡ ਆ ਵੀ? ਸਾਰੇ ਦੇ ਘਰ ਆ, ਜਾਓ ਦਿਖਾਓ ਆਧਾਰ ਕਾਰਡ।
ਚਲੋ ਰਾਹ ਵਾਧੂ ਪਿੱਛੇ ਲੈ ਜਾਓ।
ਆਧਾਰ ਕਾਰਡ ਦਿਖਾ ਕਾਕਾ, ਮੈਂ ਤੇਰੇ ਵਰਗੇ ਰੋਜ਼ 36 ਵੇਨਾ ਇੱਥੇ, ਮੇਰੇ ਕੰਮ ਹੀ ਹੈ, ਡਿਊਟੀ ਹੈ। ਬੀਬੀ, ਫਿਰ ਇੱਥੋਂ ਜਾਓ, ਫਿਰ ਜਾਓ।
ਇਹ ਫੰਕਸ਼ਨ ਹੈ ਨਾ ਦਾ। ਚਲੋ।
ਵਿਆਹ ਵੇਖਣਾ ਤੇ ਫਿਰ ਇੱਥੇ ਕੀ ਕਰਨ ਡਿਆ? ਕਾਕਾ, ਤੇਰਾ ਪਿੰਡ ਕਿਹੜਾ? ਸਾਧੂ ਚੱਕ ਦਾ ਹੀ। ਤੁਹਾਡਾ ਜੀ? ਸਾਰੇ ਇਸੇ ਘਰ ਦੇ ਹੋ? ਜਾਓ ਅੰਦਰ ਜਾਓ। ਦੇਖੋ, ਇੱਥੇ ਇਹੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਕਾਫੀ ਲੋਕ ਇਕੱਠੇ ਹੋਏ ਆ ਔਰ ਕੋਈ ਝਗੜਾ ਹੋਣ ਦੀ ਇਨਫੋਰਮੇਸ਼ਨ ਮਿਲੀ ਸੀ ਕਿ ਉਹ ਵੈਰੀਫਾਈ ਕਰ ਰਹੇ ਆ।
ਕੋਈ ਲੋਕ ਪਤਾ ਲੱਗਾ ਫੱਟੜ ਵੀ ਹੋਏ ਸਰ?
ਵੇਖੋ, ਅਜੇ ਤੱਕ ਤਾਂ ਮੈਨੂੰ ਇਹ ਇਹਨਾਂ ਨੇ ਦੱਸਿਆ ਵਾ, ਅਸੀਂ ਉਹ ਵੈਰੀਫਾਈ ਕਰਦੇ ਹਾਂ। ਐਸਐਚਓ ਸਾਹਿਬ ਦੀ ਆਲਰੇਡੀ ਡਿਊਟੀ ਲਾਤੀ।